ਬਟਾਲਾ ਵਿੱਚ ਲੋਕਾਂ ਨੇ ਇੱਕ ਅਜਿਹੇ ਸ਼ਖਸ ਨੂੰ ਕਾਬੂ ਕੀਤਾ ਜੋ ਦੁਕਾਨਾਂ ਉੱਤੇ ਪੰਜ ਪੰਜ ਸੌ ਰੁਪਏ ਦੇ ਜਾਅਲੀ ਨੋਟ ਚਲਾ ਰਿਹਾ ਸੀ। ਵਾਇਰਲ ਵੀਡੀਓ ਵਿੱਚ ਉਹ ਬੰਦਾ ਖੁਦ ਮੰਨ ਰਿਹਾ ਹੈ ਕਿ ਉਸ ਖਿਲਾਫ ਪਹਿਲਾਂ ਵੀ ਜਾਅਲੀ ਕਰੰਸੀ ਦੇ ਕੇਸ ਦਰਜ ਹੋਏ ਸਨ। ਲੋਕਾਂ ਨੇ ਉਸ ਨੂੰ ਘੇਰ ਕੇ ਪੈਸੇ ਵੀ ਵਾਪਸ ਕਰਵਾਏ ਅਤੇ ਥਾਣੇ ਵਿੱਚ ਫੜਾ ਦਿੱਤਾ, ਪਰ ਉਹ ਵਿਅਕਤੀ ਮਿੰਨਤਾਂ ਤਰਲੇ ਕਰਕੇ ਬਚ ਨਿਕਲਿਆ। ਤੁਸੀਂ ਦੇਖੋ ਪੂਰੀ ਵੀਡੀਓ ਕਿ ਇਸ ਨੌਸਰਬਾਜ਼ ਨੂੰ ਕਿਵੇਂ ਲੈਣੇ ਦੇ ਦੇਣੇ ਪਏ।
ਯਾਰ ਤੂੰ ਮੇਰਾ ਵੀਰ ਦੱਸ, ਕਿੱਥੇ ਕਿਤੇ ਪੰਜ ਕਿੰਨੇ ਨੋਟ ਦੇ ਗਿਆ ਪੰਜ ਪੰਜ ਸੌ? ਕਿੰਨੇ ਅੱਜ ਕਿੰਨੇ ਵਰਤੇ? ਸੱਚੀ ਦੱਸ। ਆਵੇ ਕਿੰਨੇ ਬੰਦੇ ਇਕੱਠੇ ਹੋ ਗਏ ਆ। ਆਵੇ ਆ ਭਾਨ ਭਾਈ, ਇੱਧਰ ਕੈਮਰਾ ਘੁਮਾਇਓ। ਤੁਹਾਨੂੰ ਵੀ ਦਿੱਤਾ ਸੀ?
ਹੂੰ ਹੂੰ
ਤੁਹਾਡੇ ਤੇ ਪਹਿਲਾਂ ਵੀ ਪਰਚਾ ਹੈਗਾ ਨਾ
ਮੈਂ ਚੌਂਕੀ 'ਚ ਰਿਪੋਰਟ ਦੇ ਕੇ ਆਇਆ।
ਮੇਰੇ ਤੇ ਪਰਚਾ ਤੋਂ ਬੜੇ ਸਾਲ ਪਹਿਲਾਂ, ਬੜੇ ਸਾਲ ਪਹਿਲਾਂ ਆਏ।
ਜਾਲੀ ਕਰੰਸੀ ਦਾ? ਬੜੇ ਸਾਲ ਪਹਿਲਾਂ, ਤੇ ਹੁਣ ਤੁਸੀਂ ਫੇਰ ਨੋਟ ਦੇ ਦਿੰਦੇ ਯਾਰ, ਤੁਹਾਡੇ ਪਿੱਛੇ ਬੱਚਾ ਬੈਠਾ ਛੋਟਾ ਜਿਹਾ।
ਹਾਂ, ਕੋ ਬੱਚਾ ਵੀ ਨਾਲ ਆ।
ਭਾਜੀ ਜੇ ਮੈਂ ਦਿੱਤਾ ਹੋਣਾ ਉਹਨਾਂ ਨੂੰ ਮੈਂ ਦੇ ਦਿੱਤਾ, ਬਸ ਇਹ ਤੁਹਾਨੂੰ ਕੀ- ਤੁਹਾਨੂੰ ਵੀ ਦੇ ਦੇਣਾ
ਹਾਂਜੀ,
ਨਹੀਂ, ਜਾਓ ਦਿਓ।
ਮੈਂ ਕਿਤੇ ਨਹੀਂ
ਤੇ ਤੁਸੀਂ ਕਿਉਂ ਕਰਦੇ ਪਏ ਜੇ ਇਦਾਂ?
ਇਹ ਕਿਉਂ ਕਰਦੇ ਪਏ ਜੇ?
ਕਰਦਾ ਭਾਜੀ, ਨਹੀਂ ਕਰਦੇ ਅੱਗੇ ਤੋਂ।
ਕਿਉਂ ਕਰਦੇ ਪਏ ਜੇ ਇਦਾਂ?
ਬੱਚਾ ਮੇਰੇ ਨਾਲ ਆ। ਵੇਖੋ ਮੈਂ ਤੁਹਾਨੂੰ ਦੇਣ ਲੱਗਾ
ਤੁਹਾਨੂੰ ਦੇ
ਨਹੀਂ, ਤੁਸੀਂ ਇਹ ਕੰਮ ਕਿਉਂ ਕਰਦੇ ਜੇ?
ਹੁਣੇ ਭਾਜੀ।
ਕੋਈ ਵੀਡੀਓ ਬਣਾਓ ਯਾਰ।
ਇਹ ਇਹ ਹੁਣ ਆ ਫੜੇ ਭਾਈ, ਬਣਾਇਓ ਵੀਡੀਓ।
ਲੈ ਲਓ ਭਾਜੀ, ਇਹ ਕੋਈ ਕੰਮ ਥੋੜੀ
ਲਓ ਜੀ, ਲੋ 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 ਲੋ।
ਇਹ ਵੇਖੋ ਜੀ, ਇਹ ਬੰਦਾ ਇੱਧਰ ਭਾਜੀ ਬਣਾਇਓ ਵੀਡੀਓ।
ਯਾਰ, ਆਹ ਕੋਈ ਗੱਲ ਥੋੜੀ ਭਾਜੀ।
ਮੈਂ ਚੌਂਕੀ ਰਿਪੋਰਟ ਨਹੀਂ ਕਰਨ
ਆ ਵੀਰ ਜੀ ਮੇਰੀ ਗੱਲ ਸੁਣੋ।
ਇਹ ਭਾਜੀ ਨੂੰ ਮੈਂ ਮੈਂ ਦੇਖੋ, ਇਹ ਮੇਰੇ ਮਹੱਲੇ ਆ ਕੇ ਇਹਨਾਂ ਨੇ
ਜਾਵਾਂਗਾ।
ਚਲੋ
ਜਾਲੀ ਕਰੰਸੀ ਚਲਾਈ ਆ। ਇਹਨਾਂ ਨੂੰ ਮੈਂ ਹੁਣ ਫੜਿਆ ਜੇ, ਭਾਜੀ ਹੁਣਾਂ ਨੇ ਮੈਨੂੰ ਫੋਨ ਕੀਤਾ ਵਾ। ਕੀ ਨਾਮ ਭਾਜੀ ਆਪਣਾ?
ਭਾਜੀ ਮੈਂ ਦੇਤਾ,
ਮੇਰਾ ਨਾਮ ਪਰਮਿੰਦਰ ਹੀ ਹੈ ਜੀ। ਮੈਂ ਉਹ ਵੀਰ ਦੇ ਦੇ ਕੇ ਗਿਆ ਇਹਨੂੰ
ਹਾਂਜੀ। ਮੈਂ ਫੜਾਤੇ ਨਾ ਭਾਜੀ।
ਮੈਂ ਪੋਸਟ ਪਾਈ ਸੀ, ਵੇਖੋ ਇਹਨਾਂ ਨੇ ਤੁਹਾਨੂੰ
ਆਪਣੇ ਖਾਸ ਬੰਦੇ ਮੈਨੂੰ ਚਾਹ
ਪੋਸਟ ਪਾਈ ਮੈਂ ਤੇ ਅਚਾਨਕ।
ਵੀ ਦਿੱਤਾ ਨਕਲੀ ਨੋਟ। ਆਹ ਵੇਖੋ ਜੀ, ਆਹ
ਹਾਂ, ਨਕਲੀ ਨੋਟ ਵਾਪਸ ਲੈ ਲਿਆ ਉਹਨੇ।
ਵਾਪਸ ਵਾਪਸ ਵਾਪਸ।
ਨਹੀਂ ਨਹੀਂ, ਉਹ ਵਾਪਸ ਲੈ ਲਿਆ ਉਹਨੇ।
ਵਿਖਾਓ ਨੋਟ, ਵਿਖਾਓ ਪਹਿਲਾਂ ਆ, ਵਿਖਾਓ ਨੋਟ, ਵਿਖਾਓ ਮੈਨੂੰ ਪਹਿਲਾਂ।
ਆ ਲਓ ਭਾਜੀ, ਵੇਖ ਲਓ, ਮੇਰੇ ਕੋਲ ਨਹੀਂ ਆ ਹੋਰ।
ਨਹੀਂ ਨਹੀਂ, ਨਕਲੀ ਨੋਟ ਵਿਖਾਓ ਹੁਣ।
ਨਹੀਂ ਹੈ, ਕਿਉਂ ਨਹੀਂ ਹੈਗਾ? ਮੈਂ ਹੁਣੇ ਕੱਢਾਂ।
ਕੱਢ ਕੱਢ ਮੇਰਾ ਵੀਰ, ਆਪੇ ਕੱਢ ਦੇ, ਨਹੀਂ ਤੇ ਮੈਂ ਐਸਐਸਪੀ ਇੱਥੇ ਹੁਣੇ ਪੇਸ਼ ਹੋ ਜਾਣਾ ਈ।
ਆ ਲਓ ਭਾਜੀ, ਭਾਜੀ ਆ ਲਓ, ਜੇਬਾਂ ਫੋਲ ਲਓ, ਮੈਂ ਤੁਹਾਡੇ ਪੈਸੇ ਦੇ
ਤੂੰ
ਯਾਰ ਤੂੰ ਮੇਰਾ ਵੇਖ ਤੇ-
ਦਿੱਤੇ ਯਾਰ ਵੀਰ ਜੀ ਵਾਪਸ।
ਅੱਸੀ ਰੁਪਏ ਦਾ ਸਮਾਨ ਵੀ
ਤੂੰ ਪਹਿਲਾਂ
ਆ, ਨਹੀਂ ਤੁਹਾਨੂੰ
ਲਿਆਂਦਾ, ਪੰਜ ਸੌ ਰੁਪਈਆ ਵੀ ਲਿਆ।
ਪੰਜ ਸੌ ਰੁਪਈਆ ਵੀ ਲਿਆ।
ਚਾ
ਮੈਂ ਆ ਲਓ ਪੈਸੇ ਆਪਣੇ, ਤਿੰਨ ਸੌ ਤੇ ਕਿੰਨੇ ਦੇ ਪੈਸੇ ਦੇਣੇ ਤੁਹਾਨੂੰ?
ਨਹੀਂ ਨਹੀਂ,
ਕੀ ਚੀਜ਼?
ਇਹ ਪੰਜ ਸੌ
ਪੰਜ ਸੌ ਰੁਪਈਆ ਦਿਓ ਨਾ।
ਤੁਸੀਂ ਮੰਨਦੇ ਨਾ ਨਕਲੀ ਨੋਟ ਵਰਤਿਆ? ਮੰਨਦੇ ਹੋ ਵਰਤਿਆ ਨਾ?
ਮੈਂ ਵਰਤਿਆ ਵਰਤਿਆ ਵਰਤਿਆ, ਅੱਜ ਹੀ ਵਰਤਿਆ ਵੀਰ
ਹਾਂ,
ਲੈ,
ਨਹੀਂ, ਫਿਰ ਇਹਦਾ ਮਤਲਬ ਤੂੰ ਜਾਲੀ
ਮੇਰੇ, ਬਸ
ਤੁਹਾਡੇ ਤੇ ਪਹਿਲਾਂ ਵੀ ਪਰਚਾ ਜਾਲੀ ਕਰੰਸੀ ਦਾ
ਕਰੰਸੀ ਦਾ ਕੰਮ ਕਰਦਾ।
ਇਹ ਕੰਮ ਹੀ ਜਾਲੀ ਕਰੰਸੀ ਦਾ।
ਹੈਗਾ ਨਾ?
ਹੈਗਾ ਸੀਗਾ ਮੇਰੇ ਤੇ, ਮੈਂ ਪਹਿਲੀ ਵਾਰ ਅੱਜ ਹੀ ਵਰਤਿਆ।
ਨਹੀਂ ਨਹੀਂ, ਹੁਣ ਪੈ- ਮੇਰੀ ਗੱਲ ਸੁਣੋ ਤੇ ਇੱਕ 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 ਆ ਇੱਧਰ ਕਰਿਓ ਭਾਜੀ, ਕੈਮਰਾ ਕਰਿਓ।
ਮੇਰੀ ਹੁਣ ਗੱਲ ਸੁਣੋ ਤੇ
ਇੱਕ ਇਹਨਾਂ ਦੇ ਨੋਟ ਦਿੱਤਾ ਹੈ ਤੇ ਇੱਕ ਤੁਹਾਨੂੰ ਨੋਟ ਦਿੱਤਾ। ਦੋ ਬੰ-
ਆਹ ਤੇ ਵੀਰ ਕੋ ਅਚਾਨਕ ਨੋਟ ਵੇਖਿਆ ਮੈਂ, ਡੁਪਲੀਕੇਟ ਲੱਗਦਾ।
ਭਾਜੀ ਉਹਨਾਂ ਮੈਨੂੰ ਆ ਆਪ ਹੀ ਗਿਆ, ਕਹਿੰਦਾ ਵੇਖ ਲੈ ਨੋਟ, ਮੈਂ ਵੇਖਿਆ ਤੇ
ਤੁਸੀਂ ਮੈਂ ਕਿਹਾ ਕਿ ਮੈਂ ਤਾਂ ਪਾਇਆ ਕਿ ਇਹ ਸਵੇਰ ਦਾ ਨੈਟ।
ਆ ਲਓ ਭਾਜੀ,
ਸਵੇਰ ਦੇ ਸਰਗਰਮ ਇਸੇ ਕੰਮ ਦੇ ਵਿੱਚ ਹੀ ਹੈ।
ਤੁਸੀਂ ਕਿੰਨਿਆਂ ਨੂੰ ਦੇਂਦੇ ਹੋ ਸਵੇਰ ਦੇ?
ਆ ਲਓ ਭਾਜੀ, ਮੈਂ ਨਹੀਂ ਭਾਜੀ ਉਹ ਕਿਉਂ ਦਿੱਤਾ। ਆ ਲਓ, ਮੈਂ ਆਪਣੇ ਮੁੰਡੇ
ਨਾ ਯਾਰ, ਚੰਗੇ
ਜਾ
ਮੁੰਡੇ ਦੀ ਕਸਮ ਖਾਣ ਦਾ ਨਹੀਂ ਫਾਇਦਾ।
ਲੱਗੀਦਾ ਯਾਰ। ਉਹ ਨਾ ਭਰਾਵਾ, ਲੈ ਦੱਸ,
ਉਹ ਭਰਾਵਾ, ਇਹ ਚੀਜ਼ਾਂ
ਮੁ- ਮੁੰਡੇ ਦੀ ਕਸਮ ਖਾ ਕੀ ਕਰਨੀ ਤੂੰ?
ਹੱਦ ਹੋ ਗਈ ਯਾਰ, ਸ਼ਰੇਆਮ ਮੁੰਡੇ ਦੀ ਸਹੁੰ ਖਾ ਗਿਆ ਯਾਰ
ਲੱਭਦੀਆਂ ਨਹੀਂ ਆ ਜਿਹੜੇ ਤੂੰ ਕੰਮ ਕਰਨ ਡਿਆ।
ਆ ਲਓ ਭਾਜੀ, ਹੋਰ ਨਹੀਂ ਮੇਰੇ ਕੋਲ, ਮੈਨੂੰ ਜੇਬਾਂ ਫੋਲ ਲਓ ਭਾਵੇਂ ਹੋਰ।
ਤੂੰ ਯਾਰ। ਦਾ
ਆ ਲਓ ਭਾਜੀ, ਆ ਲਓ ਅੰਕਲ ਜੀ, ਪੰਜ ਸੌ ਰੁਪਇਆ ਤੁਹਾਡਾ। ਆ ਲਓ, ਦੇ ਲਓ ਪੰਜ ਸੌ ਰੁਪਇਆ ਤੁਸੀਂ।
ਜਾਓ ਜਾਓ।
ਆ ਮੇਰੇ ਕੋਲ ਲਿਓ ਦੋ ਸੌ ਰੁਪਇਆ ਲਓ।
ਪੰਜ ਸੌ ਦੇ ਉੱਤੇ ਸਮਾਨ ਲਿਆ ਸੀ ਜਿਹੜਾ ਭਾਂ।
ਜਿਹੜਾ ਸਮਾਨ ਲਿਆ ਏ, ਅੱਸੀ ਰੁਪਏ ਦਾ ਸਮਾਨ ਲਿਆ ਕੇ, ਅੱਸੀ ਰੁਪਏ ਦਾ ਸਮਾਨ ਲੈ ਕੇ ਆਏ ਜੀ।
ਆਹੋ ਤੇ ਪੰਜ ਸੌ ਦੇ ਅੱਸੀ ਰੁਪਏ ਆ ਲਓ, ਅੱਸੀ ਦੇ ਨਹੀਂ, ਚਾਰ ਤੇ ਉਹਨਾਂ ਕੋਲ ਇਹ ਮੈਂ।
ਅੱਸੀ ਰੁਪਏ ਦਾ ਸਮਾਨ ਲੈ ਕੇ ਆਏ ਜਿਹੜਾ।
ਚਲੋ ਆ ਲਓ ਸੌ ਰੁਪਏ ਲੈ ਲਓ ਹੋਰ, ਆ ਲਓ
ਆਈ ਫੜਾਓ, ਆਈ ਫੜਾ ਲੈ, ਕੋਈ ਫੜ ਲੈ।
ਲੋ ਜੀ, ਆ ਸ਼ਰੇਆਮ ਵੇਖ ਲਓ ਤੁਸੀਂ
ਪੰਜਾਹ ਰੁਪਏ ਦੇ ਆ।
ਨਹੀਂ, ਛੱਡ ਦਿਓ ਤੁਸੀਂ ਅਭੀ, ਛੱਡ ਦਿਓ, ਛੱਡ ਦਿਓ।
ਕੀ ਚੱਲਣ ਕੀ ਦਿਆ ਬਟਾਲੇ ਦੇ ਵਿੱਚ।
ਮੈਂ ਚੱਲਿਆ ਹੁਣੇ,
ਆ ਵੇਖ ਲਓ
ਵੇਖੋ ਚੱਲਣ ਕੀ ਦਿਆ ਵਾ।
ਮੈਂ ਹੁਣੇ ਤੇਰੇ ਕਰਨਾ।
ਪੰਜਾਹ ਸੱਠ ਰੁਪਏ ਦੇ ਹੈਗੇ।
ਮੈਂ ਮੈਂ
ਜਾ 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 ਫੜਾ ਜਾ।
ਆ ਵੇਖੋ ਬਟਾਲੇ ਦੇ ਵਿੱਚ ਚੱਲਣ ਕੀ ਦਿਆ ਵਾ।
ਚੌਂਕੀ ਰਿਪੋਰਟ ਕਰਕੇ ਆਇਆ।
ਆ ਹੁਣੇ ਬੁਲਾਓ ਇੱਥੋਂ ਭਾਜੀ, ਮੁਲਾਜ਼ਮ ਨੂੰ ਬੁਲਾਓ ਇੱਥੋਂ।
ਭਾਜੀ ਵੇਖ ਲਓ, ਮੈਂ ਪੈਸੇ ਦੇ ਦਿੱਤੇ।
ਨਹੀਂ।
ਨੂੰ ਹਟਦਾ ਨਹੀਂ ਬੰਦਾ, ਇੰਨੇ ਕੁ ਫੋਨ ਆ ਗਏ ਮੈਨੂੰ ਕਿ ਜਾਲੀ ਕਰੰਸੀ ਵਰਤਦਾ ਇਹ ਬੰਦਾ।
ਮੈਂ ਕਿਹਾ ਭਾਜੀ ਅੱਜ ਤੋਂ ਬਾਅਦ ਮੇਰੇ ਕੋਲ ਕਿ- ਕਿਤੇ ਵੀ ਨਾ ਕਰ ਪੁੱਤ, ਨਾ ਨਾ।
ਲੈ ਠੀਕ ਆ ਅੰਕਲ ਜੀ, ਦੱਸੋ ਤੁਸੀਂ ਜਾਣਦੀ ਤੁਹਾਨੂੰ ਨੋਟ ਮਿਲਿਆ, ਤੁਸੀਂ ਦੱਸੋ ਮੈਨੂੰ,
ਤੁਸੀਂ ਆਪਣੇ ਬੱਚੇ ਤੇ ਸੋਚੋ ਵੀ ਕੰਮ ਕੀ ਕਰਦੇ ਜੀ?
ਨਹੀਂ ਕਰਦੇ ਅੰਕਲ, ਨਹੀਂ ਕਰਦਾ ਅੱਗੇ ਤੋਂ ਅੰਕਲ ਜੀ, ਹੱਥ ਜੋੜੇ ਤੁਹਾਡੇ ਅੱਗੇ।
ਤੁਸੀਂ ਦੱਸੋ ਮੈਨੂੰ ਕਿੱਦਾਂ ਛੱਡਣਾ ਇਹਨਾਂ ਨੂੰ?
ਨਹੀਂ, ਮੇਰੇ ਹਿਸਾਬ ਨਾਲ ਤੇ ਛੱਡਣ ਨੂੰ ਦਿਲ ਨਹੀਂ ਮੰਨਦਾ ਮੇਰਾ ਤੇ।
ਇੱਕ ਆਹ ਅੰਕਲ ਹੁਣਾਂ ਨੂੰ ਜਾਲੀ ਨੋਟ ਮਿਲਿਆ ਜੇ, ਇੱਕ ਉਹਨਾਂ ਨੂੰ ਮਿਲਿਆ ਜੇ।
ਜਿਨ੍ਹਾਂ ਨੂੰ ਮਿਲਿਆ ਨੋਟ ਉਹਨਾਂ ਨੂੰ ਪੁੱਛੋ
ਦੱਸੋ ਕਿੱਦਾਂ ਕਰਨਾ ਜੇ, ਛੱਡਣਾ ਆ ਕਿ ਬਿਠਾਉਣਾ ਇਹਨੂੰ?
ਕੀ ਕਰਨਾ,
ਵੇਖ ਲਓ ਨਿੱਕਾ ਬੱਚਾ, ਮੈਂ ਕਿਹਾ ਵੀ ਅੱਜ ਅੱਜ ਤੋਂ ਬਾਅਦ ਵੇਖ
ਕੀ ਕਰਨਾ ਜੀ।
ਤੇ ਇੱਕ ਮੇਰੇ ਘਰ ਦੇ ਬੈਠੇ ਸੀ ਦੁਕਾਨ ਤੇ, ਮੈਂ ਬਾਜ਼ਾਰ 'ਚ, ਇਹਨਾਂ ਉੱਥੇ ਜਾ ਕੇ ਮਤਲਬ ਵੇਖਿਆ ਜਨਾਨੀ ਆ ਇੱਥੇ ਦਾਅ ਲਾ ਲਿਆ ਲੱਗ ਗਿਆ।
ਲਓ। ਮੈਂ ਕਿਹਾ ਅੰਕਲ ਜੀ ਆਹ ਵੇਖੋ, ਹੱਥ ਜੋੜੇ ਤੁਹਾਡੇ ਅੱਗੇ, ਨਹੀਂ ਮੈਂ ਕਰਦਾ ਅੱਗੇ ਤੋਂ। ਅੱਜ ਤੋਂ ਬਾਅਦ ਜੇ ਮੈਂ ਕਰਾਂਗਾ ਨਾ, ਮੈਨੂੰ ਚੌਂਕ 'ਚ ਭਾ ਕੇ ਛਿੱਤਰ ਮਾਰੇ।
ਭਾ ਤੇਰੇ ਤੇ ਪਹਿਲਾਂ ਵੀ ਪਰਚਾ ਜਾਲੀ ਕਰੰਸੀ ਦਾ, ਤਿੰਨ ਸਾਲ ਪਹਿਲਾਂ ਤੇਰੇ ਤੇ ਪਹਿਲਾਂ ਵੀ ਪਰਚਾ ਆਇਆ ਜਾਲੀ ਕਰੰਸੀ ਦਾ ਹੈ, ਤੇ ਘੱਟੋ ਘੱਟ ਮੈਨੂੰ ਚਾਲੀ ਪੰਤਾਲੀ ਫੋਨ ਆ ਗਏ, ਸਾਨੂੰ ਵੀ ਦਿੱਤਾ ਇਹਨੇ, ਸਾਨੂੰ ਵੀ ਦਿੱਤਾ, ਸਾਨੂੰ ਵੀ ਦਿੱਤਾ।
ਮੈਂ ਕਿਹਾ ਯਾਰ ਕਹਿਣ ਤੇ ਮੈਂ ਮੁੱਕਰਿਆ ਥੋੜੀ ਭਾਜੀ। ਆ ਹੋਇਆ ਆ ਭਾਜੀ ਮੈਂ ਵੀਰ ਜੀ ਮੈਂ ਆਪਣੇ ਮੁੰਡੇ ਦੀ ਸਹੁੰ ਖਾ ਲੈਂਦਾ, ਮੈਂ ਕਿਤੇ ਨਹੀਂ ਛਾਪਣ ਡਿਆ
ਤੂੰ ਨੋਟ ਕਿਤੇ ਛਾਪਣ ਆ ਮੇਰਾ ਵੀਰ, ਜਾਂ ਮਸ਼ੀਨ ਦੱਸ ਦੇ ਮੈਨੂੰ। ਲੈ ਯਾਰ ਵੇਹ,
ਤੇ ਕਿੱਥੋਂ ਆਉਂਦੇ ਤੁਹਾਡੇ ਕੋਲ
ਭਾਜੀ।
ਤੇਰੇ ਵਰਗਿਆਂ ਨੂੰ ਸਹੁੰ
ਮੇਰੇ ਕੋਲ ਜੇ
ਇਕੱਲੇ ਕੋਲ? ਹੁਣ ਸਾਡੇ ਕੋਲ ਨਹੀਂ
ਮਾਫ ਹੁੰਦੀ ਆ।
ਮੇਰੇ ਘਰੋਂ ਸ਼ਾ ਮੇਰੇ ਘਰੋਂ ਭਾਵੇਂ ਜਾ ਕੇ ਤਲਾਸ਼ੀ ਲਓ, ਜੇ ਮੇਰੇ ਘਰ ਵੀ ਕੋਈ ਹੋਵੇ।
ਆਉਂਦੇ, ਅਸੀਂ ਨਹੀਂ ਵੇ।
ਹੋਰ ਦੱਸੋ ਭਾਜੀ, ਮੈਂ ਚ- ਆ ਇੰਨੇ ਬੰਦੇ ਖਲੋਤੇ, ਮੈਂ ਚੌਂਕ 'ਚ ਬਹਿ ਕੇ ਤੁਹਾਡੇ ਸਾਰਿਆਂ ਕੋਲ ਛਿੱਤਰ ਖਾਊਂਗਾ।
ਮੁੰਡੇ ਬੱਚੇ ਕਿਹੜਾ ਦੱਸਦਾ ਰਿਹਾ ਇਹ ਮੇਰਾ ਬੱਚੇ ਦੇ ਭੈਣ ਹੁੰਦਾ ਕੋਈ ਕੀ ਕਰਦੇ ਫਿਰ ਕੰਮ ਚੰਗੇ ਕਰੋ ਕਿਤੇ ਭੈਣ ਚੋ ਕਿਤੇ।
ਹੋਰ ਦੱਸੋ, ਮੈਂ ਵੀਡੀਓ 'ਚ ਕਹਿਣ ਡਿਆ ਨਾ, ਮੈਂ ਚੌਂਕ 'ਚ ਬਹਿ ਕੇ ਜੁੱਤੀਆਂ ਖਾਊਂਗਾ ਤੁਹਾਡੇ ਕੋਲ।
ਹਾਂ ਦੱਸੋ।
ਐਡਾ ਸੋਹਣਾ ਮੁੰਡਾ, ਤੂੰ ਉਹਦਾ
ਹੈਂ,
ਹੋਰ ਦੱਸੋ ਭਾਜੀ।
ਤਰਸ ਖਾ
ਐਡਾ ਬੱਚਾ ਹੀ ਲੈਵਲ ਤੁਹਾਨੂੰ ਦਿੱਤਾ, ਐਸਾ ਮਾੜੇ ਕੰਮ ਛੱਡੋ, ਕਿਉਂ ਮਿਹਨਤ ਦੀ ਰੋਟੀਆਂ ਖਾਓ ਕਿਤੇ
ਫਿਰ।
ਜੇ ਤੈਨੂੰ ਇੰਨਾ ਵਧੀਆ ਪੁੱਤਰ ਦਿੱਤਾ, ਕਿੰਨੇ ਨਿਆਣੇ ਤੇਰੇ
ਕਰਮ ਦੀ। ਹੈਂ,
ਤਿੰਨ ਭਾਜੀ, ਦੋ ਗੁੱਡੀਆਂ ਇੱਕ ਕਾਕਾ।
ਆ? ਤੇ ਫਿਰ ਉਹਨਾਂ ਦੇ ਤਰਸ ਖਾਣਾ ਮੇਰਾ ਵੀਰ, ਤੈਨੂੰ ਤਰਸ ਖਾਣਾ ਚਾਹੀਦਾ ਨਿਆਣਿਆਂ ਤੇ ਵੇਖ।
ਨਹੀਂ ਭਾਜੀ,
ਦੋ ਗੁੱਡੀਆਂ ਮੈਂ।
ਮੈਨੂੰ ਬਾਬਾ ਚਿਰ ਦੀ ਗੱਲ ਆ ਉਹ।
ਹਾਂ ਚਲਾ ਦੋ ਸੌ ਰੁਪਇਆ ਨੋਟ।
ਹਾਂ ਹਾਂ ਹਾਂ, ਦੋ ਸੌ ਦਾ ਨੂੰ ਚਲਾਇਆ, ਬਾਬਾ ਚਿਰ ਦੀ ਗੱਲ ਆ।
ਕਿੰਨੀ ਬੇਇੱਜ਼ਤੀ ਕੀਤੀ ਆ ਮੁੰਡੇ ਕਰਕੇ ਤੁਸੀਂ ਬਚਣ ਦੇ ਹੋ।
ਇੱਕ ਸਵਾਲ ਕਰਾਂ ਭਾਈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ ਭਾਈ ਆ ਮੁੰਡਾ ਨਾ, ਆ ਮੁੰਡੇ ਕਰਕੇ ਤੁਹਾਨੂੰ ਬਚ ਜਾਣਾ ਇਹਨਾਂ ਨੇ।
ਹਾਂ ਨਾ ਭਾਜੀ, ਆਖ ਮੈਂ ਹੱਥ ਜੋੜਨ ਡਿਆ, ਮੈਂ ਤੇ ਹੱਥ ਜੋੜਨ ਡਿਆ ਵੀ ਨਹੀਂ ਮੈਂ ਅੱਗੇ ਤੋਂ ਕਰਦਾ, ਨਹੀਂ ਕਰਦਾ ਅੱਗੇ ਤੋਂ ਭਾਜੀ। ਹੋਰ ਦੱਸੋ, ਬੱਚਾ ਮੇਰਾ ਰੋਣ ਡਿਆ, ਨਾ ਕਰੋ, ਨਹੀਂ ਕਰਦਾ ਅੱਗੇ
ਰਹਿਣ ਦੇ ਯਾਰ, ਬੱਚਾ ਹੈਗਾ ਮੋਟੇ।
ਨਹੀਂ ਮੈਂ।
ਤੋਂ ਭਾਜੀ, ਪਤਾ।